ਜੀ ਮੈਮ, ਜੀ ਮੈਡਮ, ਕੀ ਕਹਿਣਾ ਚਾਹੋਗੇ ਇਸ ਉਪਲਬਧੀ ਬਾਰੇ?
ਇਹ ਜਿਹੜੀ ਉਪਲਬਧੀ ਹੈ, ਇਹ ਸਾਡੇ ਪੂਰੇ ਮਹਾਸ਼ਾ ਕਮਿਊਨਿਟੀ ਦੀ ਉਪਲਬਧੀ ਹੈ ਔਰ ਇਹ ਮੈਂ ਸ਼ੁਕਰ ਅਦਾ ਕਰਦੀ ਹਾਂ ਇਸ ਸਰਕਾਰ ਦਾ, ਸੈਂਟਰ ਸਰਕਾਰ ਦਾ ਔਰ ਖਾਸ ਕਰਕੇ ਕੇਂਦਰੀ ਮੰਤਰੀ, ਰੇਲਵੇ ਮੰਤਰੀ ਦਾ ਔਰ ਰੇਲਵੇ ਬੋਰਡ ਦਾ। ਤੋਂ ਉਹਨਾਂ ਤੋਂ ਇਲਾਵਾ thanks ਕਰਦੀ ਹਾਂ ਕਿ ਸਾਡੀ ਜਿਹੜੀ ਮਹਾਸ਼ਾ ਕਮਿਊਨਿਟੀ ਦੇ ਸਾਰੇ ਅਲੱਗ-ਅਲੱਗ ਜਥੇਬੰਦੀਆਂ, ਸ਼੍ਰੀ ਗੁਰੂ ਨਾਭਾ ਦਾਸ ਜੀ ਦੀਆਂ ਅਲੱਗ ਸਾਡੇ ਪਰਿਵਾਰ ਨੇ, ਉਹਨਾਂ ਸਾਰਿਆਂ ਦੀਆਂ ਦੁਆਵਾਂ ਦੇ ਕਰਕੇ ਹੀ ਇਹ ਸਾਰਾ ਕੁਝ ਨੇਪਰੇ ਚੜ੍ਹਿਆ। ਖਾਸ ਕਰਕੇ ਪੁਰਸ਼ੋਤਮ ਬਜੂਰਾ ਜੀ ਦਾ ਧੰਨਵਾਦ ਕਰਦੀ ਹਾਂ ਔਰ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਕਿ ਉਹਨਾਂ ਦੇ ਨਾਲ ਜਿੰਨੀਆਂ ਵੀ ਸੰਸਥਾਵਾਂ ਸਾਡੀਆਂ ਮਹਾਸ਼ਾ ਕਮਿਊਨਿਟੀ ਦੀਆਂ ਨੇ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਸੀਗਾ ਜਿਹੜਾ ਅੱਜ ਨੇਪਰੇ ਚੜ੍ਹਿਆ। ਤਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੈ, ਬਹੁਤ-ਬਹੁਤ ਧੰਨਵਾਦ ਹੈ। ਔਰ ਇੱਕ ਵਾਰ ਫਿਰ ਤੋਂ ਇਹੀ ਕਹਾਂਗੀ, ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਧੰਨਵਾਦ ਜੀ।
ਜੀ ਸਰ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅੱਜ ਹਨੂੰਮਾਨ ਚੌਕ ਮੰਦਿਰ ਦੇ ਵਿੱਚ ਸਾਰੀ ਮਹਾਸ਼ਾ ਬਰਾਦਰੀ, ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਭਗਤ ਇਕੱਠੇ ਹੋਏ ਨੇ। ਉਹ ਕਾਹਦੇ ਵਾਸਤੇ ਇਕੱਠੇ ਹੋਏ ਆ? ਕਿਉਂਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਂ ਦੇ ਉੱਤੇ ਇੱਕ ਸੈਂਟਰ ਗਵਰਨਮੈਂਟ ਨੂੰ ਡਿਮਾਂਡ ਕੀਤੀ ਹੋਈ ਸੀ ਕਿ ਰੇਲ ਦਾ ਨਾਂ ਗੁਰੂ ਨਾਭਾ ਦਾਸ ਦਾ ਜਿਹੜਾ ਧਾਮ ਹੈ, ਗਲਤਾ ਧਾਮ, ਉਹਦੇ ਨਾਂ ਤੇ ਰੱਖਿਆ ਜਾਵੇ। ਔਰ ਇਹ 13 ਤਰੀਕ ਦਾ ਇਹ ਪਾਸ ਹੋ ਕੇ ਲੈਟਰ ਇਸ਼ੂ ਹੋ ਗਿਆ ਕਿ ਜਿਹੜੀ ਜੰਮੂ ਤਵੀ ਅਜਮੇਰ ਸ਼ਰੀਫ ਚੱਲਦੀ ਸੀ ਟ੍ਰੇਨ, ਪੂਜਾ ਐਕਸਪ੍ਰੈਸ ਵੀ ਉਹਨੂੰ ਕਹਿੰਦੇ ਸੀ, ਉਹਦਾ ਹੁਣ 13 ਅਪ੍ਰੈਲ ਤੋਂ ਬਾਅਦ ਗਲਤਾ ਧਾਮ ਪੂਜਾ ਸੁਪਰ ਫਾਸਟ ਐਕਸਪ੍ਰੈਸ ਨਾਂ ਬਣ ਗਿਆ। ਸੋ ਅਸੀਂ ਹਰ ਸਾਲ ਦੇ ਸਾਲ ਆਲਮੋਸਟ ਦਸੰਬਰ ਮਹੀਨੇ ਦੇ ਵਿੱਚ ਹੀ ਗਲਤਾ ਧਾਮ ਜਾਂਦੇ ਹਾਂ, ਗੁਰੂ ਆਪਣੇ ਤਪ ਸਥਾਨ ਤੇ ਨਤਮਸਤਕ ਹੋਣ, ਔਰ ਉੱਥੇ ਜਾ ਕੇ ਬੜਾ ਆਨੰਦ ਮਾਣਦੇ ਹਾਂ, ਕੋਈ 8-10 ਦਿਨ ਉੱਥੇ ਰਹਿ ਕੇ ਆਉਂਦੇ ਹਾਂ। ਉਸ ਦੇ ਨਾਲ ਹੀ ਰਵਾਸਾ ਧਾਮ ਜਾਂਦੇ ਹਾਂ, ਟ੍ਰੇਨ ਇਹੋ ਹੀ ਹੁੰਦੀ ਆ। ਸੋ ਅਸੀਂ ਅੱਜ ਉਹ ਟ੍ਰੇਨ ਦਾ ਨਾਂ ਸਾਡੇ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਂ ਦੇ ਉੱਤੇ, ਜਿਹੜਾ ਉਹਨਾਂ ਦਾ ਤਪ ਸਥਾਨ ਸੀਗਾ ਗਲਤਾ ਧਾਮ, ਉਹਦਾ ਨਾਂ ਰੱਖਿਆ ਗਿਆ। ਇਹਦੇ ਵਾਸਤੇ ਸਾਰੇ ਅਸੀਂ ਖੁਸ਼ੀ ਨਾਲ ਇਹ ਲੱਡੂ ਵੰਡੇ ਨੇ, ਮੂੰਹ ਮਿੱਠਾ ਕਰਾਇਆ ਸਾਰੇ ਭੈਣ ਭਰਾਵਾਂ ਦਾ, ਤਾਂ ਕਿ ਇਹ ਜਿਹੜਾ ਕਾਰੀਆ ਸੀਗਾ 5-6 ਸਾਲ ਤੋਂ ਲਮਕਦਾ ਆ ਰਿਹਾ ਸੀਗਾ, ਜਿਹਦੇ ਵਿੱਚ ਸਾਨੂੰ ਵੀ ਰੀਸ ਆਉਂਦੀ ਸੀ ਕਿ ਬੇਗਮਪੁਰਾ ਦੀ ਟ੍ਰੇਨ ਚੱਲਦੀ ਆ, ਗੋਲਡਨ ਟੈਂਪਲ ਟ੍ਰੇਨ ਚੱਲਦੀ ਆ, ਸੱਚਖੰਡ ਦੀ ਟ੍ਰੇਨ ਚੱਲਦੀ ਆ, ਮਾਤਾ ਵੈਸ਼ਨੋ ਦੇਵੀ ਟ੍ਰੇਨ ਚੱਲਦੀ ਆ, ਅਜਮੇਰ ਸ਼ਰੀਫ ਟ੍ਰੇਨ ਚੱਲਦੀ ਆ, ਪਰ ਨਾਂ ਇਹਨਾਂ ਦਾ ਹੀ ਤੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਤਪ ਸਥਾਨ ਦਾ ਨਾਂ ਗਲਤਾ ਧਾਮ ਨਹੀਂ ਸੀ। ਔਰ 4-5 ਸਾਲ ਤੋਂ ਮੇਘਵਾਲ ਸਾਹਿਬ ਜੀ ਦੀ ਸਪੋਰਟ ਨਾਲ, J&K ਦੇ ਮਿਨਿਸਟਰ ਸੀ ਦਵਿੰਦਰ ਮਨਿਆਲ, ਉਹਨਾਂ ਦੀ ਸਪੋਰਟ ਨਾਲ, ਜਾਂ ਆਪਣੇ ਲੋਕਲ ਮਿਨਿਸਟਰਾਂ ਦੀ ਸਪੋਰਟ ਨਾਲ, ਜਾਂ ਅਰਜਨ ਮੇਘਵਾਲ ਜਿਹੜੇ ਰਾਜਸਥਾਨ ਦੇ ਉਹਨਾਂ ਦੀ, ਆਪਣੇ ਰਵਨੀਤ ਬਿੱਟੂ ਜੀ ਜਿਹੜੇ ਪੰਜਾਬ ਦੇ ਮਿਨਿਸਟਰ ਵੀ ਨੇ ਇਸ ਵੇਲੇ, ਉਹਨਾਂ ਦੀ ਸਪੋਰਟ ਨਾਲ ਇਹ ਸਿਰੇ ਕੰਮ ਚੜ੍ਹਿਆ। ਅਸੀਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਪੇਸ਼ ਕਰ ਰਹੇ ਹਾਂ, ਖਾਸ ਕਰਕੇ ਸ਼੍ਰੀ ਗੁਰੂ ਨਾਭਾ ਦਾਸ ਦੇ ਭਗਤਾਂ ਨੂੰ ਕਿ ਜਿਨ੍ਹਾਂ ਦੀ ਇਹ ਡਿਮਾਂਡ ਪੂਰੀ ਹੋਈ ਆ। ਬਹੁਤ ਖੁਸ਼ੀ ਦੇ ਨਾਲ ਅਸੀਂ ਆਹ ਸਾਰੇ ਇਕੱਠੇ ਹੋ ਕੇ ਇਹ ਸਭ ਦਾ ਮਿੱਠਾ ਮੂੰਹ ਕਰਾਇਆ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰੀ ਫਿਰ ਸਭ ਦਾ ਧੰਨਵਾਦ ਕਰਨਾ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਰਜੇਸ਼ ਜੀ, ਆ ਜਾਓ, ਤੁਸੀਂ ਵੀ ਬੋਲੋ ਕੁਛ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ। ਅੱਜ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ ਗੁਰੂ ਨਾਭਾ ਦਾਸ ਕਮੇਟੀ ਵੱਲੋਂ ਕੀਤਾ ਗਿਆ ਸੀ, ਉਹਦੇ ਵਿੱਚ ਜਿਹੜੀ ਪੂਜਾ ਐਕਸਪ੍ਰੈਸ ਟ੍ਰੇਨ ਦਾ ਨਾਮ ਬਦਲ ਕੇ ਗਲਤਾ ਧਾਮ ਰੱਖਿਆ ਗਿਆ, ਉਹਦੇ ਵਿੱਚ ਬੜੀ ਵੱਡੀ ਸਾਡੀ ਸਮਾਜ ਦੀ ਬੜੀ ਵੱਡੀ ਇੱਕ ਉਪਲਬਧੀ ਹੈ ਔਰ ਸਾਰੀ ਮਹਾਸ਼ਾ ਕਮਿਊਨਿਟੀ ਨੂੰ ਇਸ ਚੀਜ਼ ਦੀ ਵਧਾਈ ਹੈ। ਔਰ ਗੁਰੂ ਨਾਭਾ ਦਾਸ ਕਮੇਟੀ ਦੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਚੌਧਰੀ ਯੁੱਧਵੀਰ ਸਿੰਘ ਜੀ, ਜਿਨ੍ਹਾਂ ਨੇ ਇਹਦੀ ਗੁਰਦਾਸਪੁਰ ਦੇ ਵਿੱਚ ਪੰਜਾਬ 'ਚ ਸ਼ੁਰੂਆਤ ਕੀਤੀ ਸੀ, ਉਹ ਇੱਕ ਬੜੀ ਵੱਡੀ ਤਾਦਾਦ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਕਾਰਜ ਸ਼ੁਰੂ ਹੋ ਰਹੇ ਨੇ ਤੇ ਇਹਦੇ ਵਧਾਈ ਦੇ ਪਾਤਰ ਨੇ ਸਾਰਾ ਸਮਾਜ, ਜਿਹਨੇ ਬਹੁਤ ਵੱਡੀ ਤਾਦਾਦ ਵਿੱਚ ਇੱਥੇ ਇਕੱਠ ਕਰਕੇ ਤੇ ਅੱਜ ਇੱਕ ਮਿੱਠਾ ਮੂੰਹ ਸੰਗਤਾਂ ਦਾ ਕਰਾਇਆ। ਤੇ ਇੱਕ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਲੋਕ ਇੱਥੇ ਪਹੁੰਚੇ ਨੇ, ਵੱਖ-ਵੱਖ ਸੰਸਥਾਵਾਂ ਦੇ ਲੋਕ, ਸ਼ਹਿਰ ਕਮੇਟੀ, ਪੰਜਾਬ ਦੀ ਕਮੇਟੀ ਤੇ ਹੋਰ ਵੀ ਜਿਹੜੀ ਸੰਸਥਾਵਾਂ ਇੱਥੇ ਪਹੁੰਚੀਆਂ, ਮੈਂ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਦਾ। ਧੰਨਵਾਦ।
ਮੈਂ ਮਹਿੰਦਰਪਾਲ ਕਲੋਤਰਾ, ਸਰਪ੍ਰਸਤ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ, ਅੱਜ ਦੇ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਸਾਡੇ ਡਾਕਟਰ ਪੁਰਸ਼ੋਤਮ ਬਝੂਰਾ ਜੀ ਦੀ ਮਿਹਨਤ ਸਦਕਾ ਪੰਜਾਬ ਦੇ ਵਿੱਚ ਜਿਹੜੀ ਉਹ ਗੱਡੀ ਸੀਗੀ, ਅਜਮੇਰ ਤੋਂ ਜੰਮੂ ਤਵੀ ਜਾਂਦੀ ਸੀ, ਉਹਦਾ ਨਾਮ ਗਲਤਾ ਧਾਮ ਪੂਜਾ ਸੁਪਰ ਫਾਸਟ ਐਕਸਪ੍ਰੈਸ ਰੱਖ ਦਿੱਤਾ ਗਿਆ। ਇਹ ਸਾਡੇ ਸਮਾਜ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਜਿਹਦੇ ਨਾਲ ਸਾਡੇ ਸਮਾਜ ਦਾ ਨਾਂ ਪੂਰੇ ਹਿੰਦੁਸਤਾਨ ਦੇ ਵਿੱਚ ਫੈਲੇਗਾ। ਤੇ ਮੈਂ ਕੇਂਦਰ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ, ਭੈਣ ਜੀ ਬਿੰਦੀਆ ਜੀ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਥੋੜ੍ਹੇ ਜਿਹੇ ਸਮੇਂ ਤੇ ਆਵਾਜ਼ ਦੇ ਕੇ ਐਡਾ ਵੱਡਾ ਇੱਥੇ ਇਕੱਠ ਕੀਤਾ ਤੇ ਸਾਡੇ ਸਮਾਜ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਦੌੜੀ ਆ। ਸੋ ਮੈਂ ਜ਼ਿਆਦਾ ਨਾ ਕਹਿੰਦਾ, ਪੂਰੇ ਆਪਣੀ ਜਿਹੜੀਆਂ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀਆਂ ਨੇ, ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਮਿਹਨਤ ਦੀ ਬਦੌਲਤ ਅੱਜ ਹਿੰਦੁਸਤਾਨ ਦੇ ਵਿੱਚ ਸਾਡੀ ਆਪਣੀ ਗੱਡੀ, ਜਿਹਦਾ ਨਾਮ ਗਲਤਾ ਧਾਮ ਪੂਜਾ ਸੁਪਰ ਫਾਸਟ ਐਕਸਪ੍ਰੈਸ ਰੱਖਿਆ ਗਿਆ। ਤੇ ਮੈਂ ਇੱਕ ਵਾਰੀ ਫਿਰ ਕੇਂਦਰ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ ਔਰ ਸਮੂਹ ਸੰਗਤਾਂ ਨੂੰ ਇਹਦੀ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਕਹਿਣਾ ਚਾਹੋਗੇ?
ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਸਾਰੇ ਨਗਰ ਵਾਸੀਆਂ ਨੂੰ, ਸਾਰੇ ਸਮੂਹ ਮਹਾਸ਼ਾ ਸਮਾਜ ਦੇ ਲੋਕਾਂ ਨੂੰ ਸ਼੍ਰੀ ਗਲਤਾ ਧਾਮ ਗੱਦੀ ਦੇ ਨਾਂ ਤੇ ਜਿਹੜੀ ਚਲਾਈ ਗਈ ਟ੍ਰੇਨ ਦੇ ਵਾਸਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਸਾਰੇ। ਸ਼੍ਰੀ ਯੁੱਧਵੀਰ ਸਿੰਘ ਜੀ, ਸਾਡੇ ਫਾਊਂਡਰ ਮੈਂਬਰ ਮਹਾਸ਼ਾ ਸੰਮਤੀ। ਔਰ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਕਿ ਜਿਵੇਂ ਤੁਸੀਂ ਅੱਜ ਇਕਜੁੱਟਤਾ ਦਿਖਾਈ ਹੈ ਇਸ ਮੌਕੇ ਦੇ ਉੱਤੇ, ਗਲਤਾ ਗੱਦੀ ਦੇ ਉੱਤੇ ਜਿਹੜੀ ਟ੍ਰੇਨ ਚੱਲੀ ਆ, ਉਹਦੇ ਸਬੰਧ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਇਹ ਪ੍ਰੋਗਰਾਮ ਕੀਤਾ, ਤੇ ਆਉਣ ਵਾਲੇ ਸਮੇਂ 'ਚ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਪ੍ਰਕਾਸ਼ ਉਤਸਵ 7 ਅਪ੍ਰੈਲ ਨੂੰ ਹੁੰਦਾ, ਉਸ ਮੌਕੇ ਦੇ ਉੱਤੇ ਵੀ ਸਾਰੀਆਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਇਸ ਪ੍ਰੋਗਰਾਮ ਕਰਨ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਵੇਗੀ। ਧੰਨਵਾਦ, ਸ਼ੁਕਰੀਆ।
ਬਸ ਰੁਕ ਜਾਓ, ਸ਼ਾਰਟ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਬਹੁਤ ਵੱਡਾ ਤਿਉਹਾਰ ਸਾਡੇ ਲਈ ਜੀ। ਸਾਡੇ ਗੁਰੂ ਮਹਾਰਾਜ ਦੇ ਧਾਮ ਦਾ ਟ੍ਰੇਨ ਦਾ ਨਾਂ ਰੱਖਿਆ ਗਿਆ ਜੀ ਔਰ ਸਾਰੀ ਸਮਸਤ ਬਰਾਦਰੀ ਨੂੰ ਬਹੁਤ ਬਹੁਤ ਵਧਾਈ ਹੋਏ। ਔਰ ਸਭ ਨੂੰ, ਜਿੰਨੇ ਸਾਡੇ ਮੈਂਬਰ ਸਾਹਿਬਾਨ ਆ, ਜਿੰਨੇ ਪ੍ਰਧਾਨ ਜੀ ਸ਼੍ਰੀ ਯੁੱਧਵੀਰ ਸਿੰਘ ਜੀ, ਕਾਲੀ ਜੀ, ਸਭ ਦੇ ਬਹੁਤ ਬਹੁਤ ਧੰਨਵਾਦ ਜੀ। ਬੋਲ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ।